ਕੈਨੇਡਾ ਤੇ ਅਮਰੀਕਾ ਦੇ ਵਿੱਚ ਮਨੁੱਖੀ ਤਸਕਰੀ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਗੁਜਰਾਤੀ ਮੂਲ ਦੇ ਫਨਿਲ ਪਟੇਲ ਨੂੰ ਬੀਤੇ ਦਿਨੀ ਬਰੈਂਪਟਨ ਸ਼ਹਿਰ ਤੋਂ ਗ੍ਰਿਫਤਾਰ ਕਰ ਲਿਆ। ਅਮਰੀਕਾ ਨਿਆਂ ਵਿਭਾਗ ਵੱਲੋਂ ਜਾਰੀ ਵਾਰੰਟ ਦੇ ਆਧਾਰ ਤੇ ਉਸ ਨੂੰ ਕੈਨੇਡੀਅਨ ਅਧਿਕਾਰੀਆਂ ਵੱਲੋਂ ਅਮਰੀਕੀ ਹਿਰਾਸਤ ਵਿੱਚ ਭੇਜੇ ਜਾਣ ਦੀ ਸੰਭਾਵਨਾ ਹੈ। ਤਿੰਨ ਸਾਲ ਪਹਿਲਾਂ ਗੁਜਰਾਤ ਤੋਂ ਚੱਲ ਕੇ ਕੈਨੇਡਾ ਮੈਨੀਟੋਬਾ ਪ੍ਰਾਂਤ ਦੇ ਰਸਤੇ ਦੇਰ ਰਾਤ ਨੂੰ ਜਿਹੜਾ ਕਿ ਇਮਰਸੋਨ ਸਰਹੱਦ ਤੇ ਅਮਰੀਕਾ ਦੇ ਮਿਨੀਟੋਸਾ ਰਾਜ 'ਚ ਲੰਘਣ ਦੀ ਕੋਸ਼ਿਸ਼ ਦੇ ਵਿੱਚ ਦੋ ਬੱਚਿਆਂ ਸਮੇਤ ਇੱਕ ਭਾਰਤੀ ਪਰਿਵਾਰ ਦੇ ਚਾਰ ਜਿਹੜਾ ਕਿ ਜੀ ਬਰਫੀਲੀ ਠੰਡ ਜਿਹੜਾ ਕਿ ਪੈਂਤੀ ਡਿਗਰੀ ਸੈਲਸੀਅਸ ਸਿੰਡੀਗ੍ਰੇਡ ਦੇ ਉੱਤੇ ਇੱਥੇ ਤਾਪਮਾਨ ਹੈ, ਤਾਂ ਉਸ ਦੀ ਮੌਤ ਦਾ ਇਹ ਪਰਿਵਾਰ ਸ਼ਿਕਾਰ ਹੋਇਆ ਸੀ। ਅਤੇ ਉਹਨਾਂ ਦੇ ਨਾਮ ਦੀ ਜੇਕਰ ਗੱਲ ਕਰੀਏ ਤਾਂ ਜਗਦੀਸ਼ ਪਟੇਲ, ਉਸ ਦੀ ਪਤਨੀ ਵਿਸ਼ਾਲੀ ਪਟੇਲ, ਜਿਹੜਾ ਕਿ ਉਸ ਦੀ ਬੇਟੀ ਵਿਹੰਗੀ ਪਟੇਲ ਅਤੇ ਬੇਟਾ ਧਾਰਮਿਕ ਪਟੇਲ, ਜਿਹੜੇ ਇਹ ਪਰਿਵਾਰ ਸੀ, ਉਹਨਾਂ ਦੀਆਂ ਲਾਸ਼ਾਂ ਕੈਨੇਡਾ ਵਾਲੇ ਪਾਸੇ ਅਮਰੀਕੀ ਸਰਹੱਦ ਤੋਂ ਬਾਰਾਂ ਕੁ ਮੀਟਰ ਤੋਂ ਦੂਰ ਮਿਲੀਆਂ ਸੀ। ਤਾਂ ਉਦੋਂ ਤੋਂ ਦੋਵੇਂ ਦੇਸ਼ਾਂ ਦੇ ਜਾਂਚ ਅਧਿਕਾਰੀ ਮਨੁੱਖੀ ਤਸਕਰੀ ਦੇ ਇਸ ਕੇਸ ਦੇ ਵਿੱਚ ਜੁਟੇ ਸਨ, ਜਿਨ੍ਹਾਂ ਨੂੰ ਇਹ ਸਫਲਤਾ ਮਿਲੀ ਹੈ ਅਤੇ ਹੁਣ ਜਿਹੜਾ ਕਿ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਮਨੁੱਖੀ ਤਸਕਰੀ ਨੂੰ ਲੈ ਕੇ ਵੱਡੇ ਦੋਸ਼ ਲੱਗੇ ਸਨ, ਤਾਂ ਬਰੈਂਪਟਨ ਦੇ ਵਿੱਚ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ।